ਦਾ ਪੂਰੀ ਤਰ੍ਹਾਂ ਉਤਰ ਚੁੱਕਿਆ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੇ ਬਿਆਨ ਤੋਂ ਬਾਅਦ, ਔਰ ਇਹ ਵੀ ਗੱਲ ਪੱਕੀ ਹੋ ਚੁੱਕੀ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਸੰਜੀਵ ਅਰੋੜਾ ਜੀ ਨੂੰ ਵੋਟਾਂ ਨਾ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ, ਇੱਥੋਂ ਸਾਫ਼ ਤਾਂ ਉਹਨਾਂ ਕੋਲ ਵੀ ਇਨਫੋਰਮੇਸ਼ਨ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ। ਔਰ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਨੇ, ਜਿਨ੍ਹਾਂ ਦੇ ਤਹਿਤ ਸੰਜੀਵ ਅਰੋੜਾ ਜੀ ਨੇ ਪਿਛਲੇ ਤਿੰਨ ਚਾਰ ਮਹੀਨੇ ਦੇ ਵਿੱਚ ਜੋ ਕੰਮ ਲੁਧਿਆਣਾ ਦੇ ਵਿੱਚ ਕੀਤੇ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਔਰ ਲੁਧਿਆਣਾ ਵੈਸਟ ਦੇ ਲੋਕ ਬੜੇ ਸੂਝਵਾਨ ਨੇ, ਉਹ ਸਮਝਦੇ ਨੇ ਸਾਰਾ ਕੁਝ। ਇਸ ਲਈ ਇਹਨਾਂ ਦੀਆਂ ਜਿਹੜੀਆਂ ਦੋਗਲੀਆਂ ਚਾਲਾਂ ਨੇ, ਉਹਦੇ ਵਿੱਚ ਕਦੇ ਵੀ ਨਹੀਂ ਆਉਣਗੇ। ਲੋਕ ਆਸ਼ੂ ਜੀ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ, ਲੋਕ ਬੀਜੇਪੀ ਦੇ ਉਮੀਦਵਾਰ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ, ਅਕਾਲੀ ਦਲ ਦੇ ਬਾਰੇ ਤਾਂ ਕਹਿਣ ਦੀ ਕੁਝ ਲੋੜ ਹੀ ਨਹੀਂ। ਔਰ ਸਾਡੇ ਸੰਜੀਵ ਅਰੋੜਾ ਜੀ ਦੇ ਜਿਹੜੇ ਚੰਗੇ ਕੀਤੇ ਕੰਮ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ। ਇਸ ਲਈ ਸਾਡੇ ਵਾਸਤੇ ਖੁਸ਼ੀ ਦਾ ਮੌਕਾ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ ਤੇ ਵਿਰੋਧੀ ਕਹਿਣ ਲੱਗੇ ਕਿ ਉਹਨਾਂ ਨੂੰ ਵੋਟਾਂ ਨਾ ਪਾਓ। ਸੋ ਤੁਹਾਡਾ ਸਾਰਿਆਂ ਦਾ ਇੱਥੇ ਧੰਨਵਾਦ। ਮੈਂ ਸਾਡੀ ਟੀਮ ਦਾ ਵੀ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ, ਔਰ ਬੇਨਤੀ ਕਰਦਾ ਕਿ ਜਿਹੜੀ ਸੱਚ ਦੀ ਆਵਾਜ਼ ਹੈ ਲੋਕਾਂ ਤੱਕ ਮੀਡੀਆ ਰਾਹੀਂ ਜ਼ਰੂਰ ਪਹੁੰਚੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਪਰ ਇੱਕ ਗੱਲ ਹੈ, ਲੁਧਿਆਣੇ ਦੀ ਜਨਤਾ ਦੇ ਵਿੱਚ, ਲੁਧਿਆਣੇ ਵੈਸਟ ਦੇ ਬੱਚੇ ਬੱਚੇ ਤੱਕ ਇਹ ਮੈਸੇਜ ਜਿਹੜਾ ਹੈ, ਇਹ ਪਹੁੰਚਾਉਣਾ ਵੀ ਜਿਹੜਾ, ਇਹ ਲੜਾਈ ਕਿਹਦੀ ਕਿਹਦੀ ਹੈ? ਲੜਾਈ ਸੱਚ ਤੇ ਝੂਠ ਦੀ ਹੈ, ਲੜਾਈ ਹੱਕ ਦੀ ਹੈ। ਦੁੱਖ ਲੱਗਦਾ ਹੈ ਜਦੋਂ ਇਹ ਕੁਰਸੀਆਂ ਦੇ ਲਈ ਸਮਝੌਤੇ ਕੀਤੇ ਜਾਂਦੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਕੁਰਸੀਆਂ ਲਈ ਸਮਝੌਤੇ ਹੋ ਜਾਣ, ਫਿਰ ਉੱਥੇ ਜਨਤਾ ਦੀ ਗੱਲ ਨਹੀਂ ਰਹਿੰਦੀ, ਫਿਰ ਜਨਤਾ ਉੱਥੇ ਦੁਖੀ ਹੋਊਗੀ। ਸਿਰਸਾ ਸਾਹਿਬ ਦਾ ਬਿਆਨ ਜਿਹੜਾ ਬਖੂਬ ਸੋਸ਼ਲ ਮੀਡੀਆ ਤੇ ਵੀ ਜਿਹੜਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਮੈਨੂੰ ਕਿ ਮੀਡੀਆ ਭਾਈਚਾਰੇ ਨੇ ਵੀ ਵਿਖਾ ਲਿਆ ਵੀ ਆ ਦੇਖੋ ਸਿਰਸਾ ਕੀ ਬੋਲ ਰਿਹਾ, ਮੈਨੂੰ ਲੋਕ ਉਹ ਵੀ ਦਿਖਾ ਰਹੇ ਨੇ ਵੀ ਦੇਖੋ ਕੀ ਗੱਲ ਕਰ ਰਹੇ ਨੇ। ਸੋ ਉੱਥੇ ਗੱਲ ਇਹੋ ਚੱਲ ਰਹੀ ਹੈ, ਇੱਕ ਸੰਜੀਵ ਅਰੋੜਾ ਇਮਾਨਦਾਰ ਸ਼ਖਸ ਜਿਹਨੇ ਆਪਣੀ ਮਿਹਨਤ ਨਾਲ ਇੱਕ ਵੱਖਰਾ ਬਿਜ਼ਨਸ ਦੇ ਵਿੱਚ ਵੀ ਮੁਕਾਮ ਹਾਸਲ ਕੀਤਾ, ਪਰ ਉਹਨਾਂ ਦਾ ਜਿਹੜਾ ਮੇਨ ਇੰਟਰਸਟ ਉਹ ਸੇਵਾ ਭਾਵਨਾ ਵਾਲਾ। ਉਹ ਚਾਹੁੰਦੇ ਨੇ ਲੋਕ ਜਿਹੜੇ ਨੇ, ਮੈਂ ਆਪਣੇ ਲੁਧਿਆਣੇ ਲੋਕਾਂ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂ। ਉਹ ਚਾਹੁੰਦੇ ਨੇ ਜਿਹੜੇ ਲੁਧਿਆਣੇ ਦੇ ਬੱਚੇ ਨੇ ਉਹ ਹੋਰ ਸਾਡੇ ਜਿਹੜੇ ਤਰੱਕੀ 'ਚ ਜਾਣ। ਉਹ ਚਾਹੁੰਦੇ ਨੇ ਲੁਧਿਆਣੇ ਦੇ ਜਿਹੜਾ ਬਿਜ਼ਨਸਮੈਨ ਆ ਉਹ ਹੋਰ ਜਿਹੜਾ ਸਰਵਾਈਵ ਕਰੇ। ਪਰ ਵਿਰੋਧੀਆਂ ਨੂੰ ਇਹ ਜਿਹੜਾ ਹਜਮ ਨਹੀਂ ਹੋ ਰਿਹਾ। ਦਿਨ ਪ੍ਰਤੀ ਦਿਨ ਸੰਜੀਵ ਅਰੋੜਾ ਜੀ ਦਾ ਪਿਆਰ ਉੱਭਰ ਕੇ ਜਿਹੜਾ ਬਾਹਰ ਆ ਰਿਹਾ। ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੀ ਸੋਚ ਨਾਲ ਕੰਮ ਕਰ ਰਹੇ ਨੇ। ਲੋਕ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਵੱਡੇ ਵੱਡੇ ਕਾਫਲਿਆਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਪਸੰਦ ਕਰ ਰਹੇ ਨੇ ਔਰ ਨਾਲ ਤੁਰਨ ਨੂੰ ਤਿਆਰ ਹੋ ਰਹੇ ਨੇ। ਪਰ ਤੁਸੀਂ ਦੇਖਿਆ ਬੀਜੇਪੀ ਦਾ ਬਿਆਨ ਇਹ ਹੈ, ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਕੀ ਗੱਲ, ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ? ਕੀ ਗੱਲ, ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦੇ? ਕੀ ਗੱਲ, ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ 'ਚ ਨਹੀਂ ਸੀ ਕਹਿ ਸਕਦੇ ਵੀ ਸਾਡਾ ਬੀਜੇਪੀ ਦਾ ਕੈਂਡੀਡੇਟ ਖਲੋਤਾ ਹੈ, ਉਹਨੂੰ ਜਿਤਾਓ? ਪਰ ਨਹੀਂ, ਸਿਰਫ ਤੇ ਸਿਰਫ ਇਹ ਹੈ ਵੀ ਲੋਕਾਂ ਨੂੰ ਇੱਕ ਗੁੰਮਰਾਹ ਕਿਤਨਾ ਕਰੀਏ। ਜਿਹੜੇ ਸਾਡੇ ਸਾਂਝ ਭਿਆਲੀ ਵਾਲੇ ਨੇ, ਉਹ ਸਿੱਧੇ ਦੇ ਸਿੱਧੇ, ਮੈਂ ਤੇ ਕਹਿੰਦਾ ਸਿੱਧੇ ਦੇ ਸਿੱਧੇ ਤੌਰ ਤੇ ਇਹ ਕਹਿ ਦਿਓ ਵੀ ਬੀਜੇਪੀ ਵਾਲੇ ਤੁਸੀਂ ਕਾਂਗਰਸ ਨੂੰ ਹਮਾਇਤ ਕਰਦੇ ਹੋ। ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ ਵਾਲਾ। ਪਰ ਨਹੀਂ, ਲੁਧਿਆਣਾ ਵੈਸਟ ਦੇ ਲੋਕ ਸਿਆਣੇ ਨੇ, ਸੁਲਝੇ ਨੇ। ਉਹ ਜਿਹੜੀ ਵੀ ਗੱਲ ਕਰਦੇ ਨੇ, ਜਿਹੜਾ ਵੀ ਕੰਮ ਕਰਦੇ ਨੇ, ਬੜਾ ਨਾਪ ਤੋਲ ਕੇ ਕਰਦੇ ਨੇ। ਔਰ ਅੱਜ ਲੋਕਾਂ ਨੂੰ ਭਲੀ ਭਾਂਤ ਜਿਹੜਾ ਕਈਆਂ ਕੁਝ ਕੁ ਲੋਕਾਂ ਨੂੰ ਥੋੜਾ ਜਿਹਾ ਭੁਲੇਖਾ ਹੈ ਸੀ, ਅੱਜ ਉਹ ਵੀ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ। ਔਰ ਮੈਂ ਆਪ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜੀ ਵੀਡੀਓ ਹੈ ਜਿਹੜੀ ਉਹ ਤੇ ਤਕਰੀਬਨ ਹਰ ਬੱਚੇ ਤੱਕ ਪਹੁੰਚ ਚੁੱਕੀ ਹੈ, ਪਰ ਮੈਂ ਇਹੋ ਬੇਨਤੀ ਕਰਦਾ ਵੀ ਇੱਕ ਮੀਡੀਆ ਦਾ ਜਿਹੜਾ ਸਥੰਭ ਹੈ, ਜਿਹਨੂੰ ਕਹਿ ਦਿੰਦੇ ਆ ਵੀ ਸੱਚ ਦੀ ਆਵਾਜ਼ ਚੁੱਕਣਾ, ਇਹ ਘਰ ਘਰ ਤੱਕ ਹਰ ਹਰ ਬਜ਼ੁਰਗ, ਹਰ ਨੌਜਵਾਨ, ਹਰ ਜਿਹੜਾ ਵਧੀਆ ਜਿਹੜਾ ਦਰਦ ਰੱਖਦਾ ਆਪਣੇ ਲੁਧਿਆਣੇ ਵਾਸਤੇ, ਇਹ ਬੀਜੇਪੀ ਦਾ ਜਿਹੜਾ ਇਹ ਕਲੀਅਰ ਏਜੰਡਾ ਜਿਹੜਾ ਉਹਨਾਂ ਦਾ ਲੋਕਾਂ ਦੇ ਪ੍ਰਤੀ ਸਾਹਮਣੇ ਆਉਣਾ ਚਾਹੀਦਾ ਵੀ ਅੱਜ ਬੀਜੇਪੀ ਦਾ ਮਖੌਟਾ ਜਿਹੜਾ ਪਾਇਆ, ਉਹ ਵੀ ਕਹਿ ਰਹੇ ਨੇ ਵੀ ਸੰਜੀਵ ਅਰੋੜਾ ਨੂੰ ਵੋਟਾਂ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਸੋ ਬੜੀ ਮੈਂ ਕਹਿ ਸਕਦਾ ਇੱਕ ਤੇ ਇਹ ਵੀ ਕਹਿ ਸਕਦੇ ਹਾਂ ਪਾਰਟੀ ਦੇ ਵਿੱਚ ਵੀ ਆਪਣੀ ਪਾਰਟੀ ਨਾਲ ਗੱਦਾਰੀ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਪਰ ਹਾਂ, ਲੋਕਾਂ ਦਾ ਮਨ ਬਣ ਚੁੱਕਿਆ ਹੈ। ਇਸ ਵਾਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਜਿੱਤਣਗੇ। ਹੁਣ ਮੈਂ ਬੇਨਤੀ ਕਰੂੰਗਾ ਬਰਸਰ ਸਾਹਿਬ ਜੀ ਨੂੰ, ਇਸ ਬਾਰੇ ਤੁਹਾਨੂੰ ਵੀ ਬਰੀਫ ਕਰਨਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ।
ਕਹਿੰਦੇ ਨੇ ਕਿ ਸੰਦੂਰ ਅਸੀਂ ਕੰਮ ਵਧੀਆ ਕੀਤਾ ਤੇ ਸਾਨੂੰ ਵੋਟਾਂ ਪਾਓ। ਦੂਜੇ ਪਾਸੇ ਗੱਲ ਕੀ ਕਰਦੇ ਨੇ ਕਿ ਵੀ ਆਸ਼ੂ ਮੇਰਾ ਦੋਸਤ। ਭਾਰਤੀ ਜਨਤਾ ਪਾਰਟੀ ਨੂੰ ਤਾਂ ਆਪਣਾ ਕੈਂਡੀਡੇਟ ਖੜਾ ਕਰਨ ਦੀ ਲੋੜ ਹੀ ਨਹੀਂ ਸੀਗੀ ਜੇ ਡਾਇਰੈਕਟਲੀ ਸਪੋਰਟ ਕਰਨਾ ਸੀ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਮੇਰੇ ਵਰਕਿੰਗ ਪ੍ਰਧਾਨ ਜੀ ਇਹਨੂੰ ਹੋਰ ਐਕਸਪੈਂਡ ਕਰਕੇ ਤੁਹਾਨੂੰ ਕਲੀਅਰਲੀ ਦੱਸਣਗੇ ਵੀ ਇਹ ਦੋਨੋਂ ਚੀਜ਼ਾਂ ਕਿਵੇਂ ਆਪਸ ਵਿੱਚ ਕਲੱਬ ਨੇ ਔਰ ਲੁਧਿਆਣੇ ਦੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਹੁਣ ਆਪ ਜੀ ਦਾ ਕੰਮ। ਜਿਸ ਲੈਵਲ ਦੇ ਉੱਤੇ ਸੰਜੀਵ ਅਰੋੜਾ ਜੀ ਘਰ ਘਰ ਜਾ ਕੇ ਕੰਮ ਕਰ ਰਹੇ ਨੇ, ਜਿਸ ਲੈਵਲ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ ਤਿੰਨ ਸਾਲਾਂ 'ਚ ਕੰਮ ਕਰ ਰਹੀ ਹੈ, ਤੇ ਉਸ 'ਚ ਅੱਜ ਸਾਥ ਚਾਹੀਦਾ ਹੈ ਤੇ ਲੁਧਿਆਣਾ ਵੈਸਟ ਦੇ ਲੋਕਾਂ ਦਾ। ਹੁਣ ਮੈਂ ਆਪਣੇ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਸਾਰੇ ਆਪਸ 'ਚ ਮਿਲੇ ਹੋਏ ਨੇ। ਆਸ਼ੂ ਜੀ ਬਾਰੇ ਕਿਹਨੂੰ ਇਹੋ ਜਿਹੀ ਗੱਲ ਨਹੀਂ ਪਤਾ ਕਿ ਕਿਹੜੇ-ਕਿਹੜੇ ਸਕੂਲਾਂ ਦੇ ਉੱਤੇ ਕਮੇਟੀਆਂ ਤੇ ਕਬਜ਼ੇ ਕਰਕੇ ਉਹ ਜਗ੍ਹਾ ਇਹਨਾਂ ਨੇ ਬਿਲਡਰਾਂ ਨੂੰ ਵੇਚੀਆਂ, ਸਕੂਲਾਂ ਦੇ ਕਬਜ਼ੇ ਦਵਾਏ। ਇਹ ਸਾਡੇ ਸਿਸਟਮ ਨੂੰ ਸੁਧਾਰਨਗੇ।
ਮਿਲਲੀ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਨੂੰ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਹੈ, ਇਸ 'ਚ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਹੈਰੀ ਕਲਸੀ ਜੀ ਇਹ ਰਹਿਣਗੇ, ਸਾਡੇ ਜਨਰਲ ਸੈਕਟਰੀ ਜਿਹੜੇ ਕਿ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਵੀ ਨੇ, ਸਰਦਾਰ ਹਰਚੰਦ ਸਿੰਘ ਬਰਸਟ ਜੀ ਰਹਿਣਗੇ, ਮੈਂ ਖੁਦ ਜਨਰਲ ਸੈਕਟਰੀ ਡਾਕਟਰ ਸਨੀ ਆਹਲੂਵਾਲੀਆ ਮੈਂ ਰਵਾਂਗਾ, ਮੇਰੇ ਨਾਲ ਗੁਰਦੇਵ ਲਖਣਾ ਜੀ ਸਾਡੇ ਸਟੇਟ ਸਕੱਤਰ ਨੇ ਤੇ ਨਾਲ ਚੇਅਰਮੈਨ ਨੇ ਵੇਅਰ ਹਾਊਸਿੰਗ ਦੇ, ਤੇ ਰਮਨ ਚੱਡੀ ਜੀ ਰਹਿਣਗੇ ਸਾਡੇ ਸਪੋਕਸਪਰਸਨ। ਅੱਜ ਬੜੀ ਹੀ ਇੱਕ ਇੰਪੋਰਟੈਂਟ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਬੁਲਾਇਆ ਗਿਆ ਹੈ। ਬੜੀ ਇੰਟਰਸਟਿੰਗ ਲੁਧਿਆਣਾ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ ਜਿਹੜਾ ਪਿਆਰ ਹੈ, ਉਹ ਓਪਨਲੀ ਮੀਡੀਆ ਦੇ ਵਿੱਚ ਕੈਮਰਿਆਂ ਦੇ ਉੱਤੇ ਹੁਣ ਓਪਨਲੀ ਅਪੀਲ ਕਰਨੀ ਸ਼ੁਰੂ ਕਰਤੀ। ਇਹ ਇੱਕ ਸਿਰਸਾ ਜੀ ਨੇ ਇਹਨਾਂ ਦੇ, ਜਿਹੜੇ ਕਿ ਦਿੱਲੀ ਦੇ ਮੰਤਰੀ ਵੀ ਨੇ ਤੇ ਪੰਜਾਬ 'ਚ ਲੁਧਿਆਣੇ ਆਏ ਹੋਏ ਸੀ, ਉਹਨਾਂ ਨੇ ਇੱਕ ਪੀਸੀ ਕੀਤੀ ਹੈ ਜਿਸ 'ਚ ਬੜਾ ਕਲੀਅਰਲੀ ਕਹਿੰਦੇ ਨੇ, ਇਹ ਕੀ ਕਹਿੰਦੇ ਨੇ ਸੁਣੋ ਜਰਾ।
ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ, ਉਹਨੂੰ ਡਟ ਕੇ ਹਰਾਓ। ਕਿਸੇ ਪਾਰਟੀ ਨੂੰ ਜਿਤਾਓ, ਪਰ ਉਹਨੂੰ ਡਟ ਕੇ ਹਰਾਓ।
ਕਿ ਕੋਈ।
ਇਹ ਬਾਰ-ਬਾਰ ਕੀ ਕਹਿੰਦੇ ਨੇ? ਇਹ ਕਹਿੰਦੇ ਨੇ ਜੀ ਸੰਜੀਵ ਅਰੋੜਾ ਜੀ ਨੂੰ ਡਟ ਕੇ ਹਰਾਓ, ਬਾਕੀ ਜਿਹਨੂੰ ਮਰਜ਼ੀ ਜਿਤਾਓ ਪਰ ਸੰਜੀਵ ਅਰੋੜਾ ਜੀ ਨੂੰ ਡਟ ਕੇ ਹਰਾਓ। ਅੱਜ ਜਿਹੜੀ ਪੋਲਿਟਿਕਸ ਦਾ ਲੈਵਲ ਹੈ, ਉਹ ਇਸ ਲੈਵਲ ਤੇ ਇਹਨਾਂ ਨੇ ਗੇਰਤਾ ਹੈ ਜਿਹਦੇ ਅੰਦਰ ਇਹ ਕਲੀਅਰਲੀ ਮੈਂਸ਼ਨ ਕਰਦੇ ਪਏ ਨੇ। ਇੱਕ ਪਾਸੇ ਰਵਨੀਤ ਬਿੱਟੂ ਜੀ ਨੇ ਜਿਹੜੇ ਚੈਨਲਾਂ ਦੇ ਉੱਤੇ ਕਹਿੰਦੇ ਨੇ ਕਿ ਆਸ਼ੂ ਮੇਰਾ ਦੋਸਤ ਹੈ। ਕੱਲ ਤੁਸੀਂ ਲੋਕਾਂ ਨੇ ਉਹਨਾਂ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਕਲੀਅਰਲੀ ਕਿਹਾ, ਮੈਂ ਕਹਿੰਦੇ ਮੈਂ ਝੂਠ ਨਹੀਂ ਬੋਲਾਂਗਾ ਪਰ ਆਸ਼ੂ ਮੇਰਾ ਦੋਸਤ ਹੈ। ਔਰ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਪੀਸੀ ਦੇ ਅੰਦਰ ਕਲੀਅਰਲੀ ਦੱਸਦੇ ਨੇ, ਜਦ ਆਮ ਆਦਮੀ ਪਾਰਟੀ ਜਦ ਆਮ ਆਦਮੀ ਪਾਰਟੀ ਬਣੀ, ਜਦ ਆਮ ਆਦਮੀ ਪਾਰਟੀ ਸ਼ੁਰੂ ਹੋਈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਇੱਕ ਜਗ੍ਹਾ ਤੇ ਇੱਕੋ ਗੱਲ ਕਹਿੰਦੇ ਸੀ ਕਿ ਕਾਂਗਰਸ ਤੇ ਬੀਜੇਪੀ ਮਿਲੀ ਹੋਈ ਹੈ। ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਸਮਝਿਆ ਔਰ ਅੱਜ ਫਿਰ ਤੋਂ ਉਹਨਾਂ ਦਾ ਚਿਹਰਾ ਜਿਹੜਾ ਹੈ ਉਹ ਤੁਹਾਡੇ ਅੱਗੇ ਬੜਾ ਕਲੀਅਰ ਹੋ ਗਿਆ। ਇਹ ਕਰਦੇ ਕੀ ਹੈ? ਮਿਲ ਕੇ ਪੋਲਿਟਿਕਸ ਕਰਦੇ। ਇੱਕ ਪਾਸੇ ਜੇ
ਨੇ ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਤਾਂ ਉਹ ਪੰਜਾਬ ਦਾ ਜਿਹੜਾ ਹੱਕ ਆ ਉਹ ਨਹੀਂ ਦੇ ਰਹੇ, ਪੰਜਾਬ ਦਾ ਹੈਲਥ ਮਿਸ਼ਨ ਦਾ ਪੈਸਾ ਨਹੀਂ ਦੇ ਰਹੇ, ਪੰਜਾਬ ਨੂੰ ਕੋਈ ਪੈਕੇਜ ਨਹੀਂ ਦਿੱਤਾ। ਪੰਜਾਬ ਦੇ ਕਿਸਾਨਾਂ ਨਾਲ ਜੋ ਧੱਕਾ ਪਿਛਲੇ ਤਿੰਨਾਂ ਚਾਰਾਂ ਸਾਲਾਂ 'ਚ ਕੀਤਾ, ਉਹ ਆਪਣੇ ਆਪ 'ਚ ਮਿਸਾਲ ਹੈ। ਪੋਲਿਟਿਕਸ ਹਮੇਸ਼ਾ ਨੀਤੀਆਂ ਦੇ ਉੱਤੇ ਹੁੰਦੀ ਹੈ।
ਐਵੇਂ ਉਂਗਲ ਕਰੀ ਜਾਣੀ ਜੋ ਹੈਲੀਕਾਪਟਰ ਚੜ੍ਹ ਗਿਆ, ਕੀ ਗੁਨਾਹ ਕਰਤਾ ਹੈਲੀਕਾਪਟਰ ਚੜ੍ਹ ਕੇ? ਗੱਲ ਨੀਤੀਆਂ ਤੇ ਹੈ। ਅੱਜ ਬੀਜੇਪੀ ਜਾਂ ਕਾਂਗਰਸ ਦੀ ਪੰਜਾਬ ਪ੍ਰਤੀ ਕੀ ਨੀਤੀ ਹੈ, ਇਹਦੇ ਬਾਰੇ ਸਪਸ਼ਟ ਕਰਨ। ਇਸ ਲਈ ਇਹ ਕੋਈ ਮੁੱਦਾ ਨਹੀਂ। ਮੁੱਦਾ ਇਹ ਹੋਣਾ ਚਾਹੀਦਾ ਕਿ ਸੰਜੀਵ ਅਰੋੜਾ ਨੇ ਜਿਹੜਾ ਮੈਂਬਰ ਪਾਰਲੀਮੈਂਟ ਬਣ ਕੇ ਲੁਧਿਆਣੇ ਦੇ ਵਿੱਚ ਕੀ ਕੰਮ ਕੀਤੇ ਤੇ ਬਾਕੀ ਪਾਰਟੀਆਂ ਨੇ ਕੀ ਕੀਤੇ।
ਇੱਕ ਇਹ ਵੀ ਕਹਿੰਦੇ ਨੇ, ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਪੰਜਾਬੀ ਦੀ ਐਂਟਰੀ ਬੰਦ ਹੋ ਗਈ ਹੈ, ਦਿੱਲੀ ਵਾਲੇ ਦੀ ਐਂਟਰੀ ਹੋ ਗਈ ਹੈ। ਜੇਕਰ ਪੰਜਾਬੀ ਕਿਸੇ ਨੇ ਐਂਟਰੀ ਕਰਨੀ ਹੁੰਦੀ ਹੈ, ਵੈਭਵ ਕੁਮਾਰ ਦੀ ਪਰਮਿਸ਼ਨ ਲੈਣੀ ਹੁੰਦੀ ਹੈ। ਸੰਦੀਪ ਸੰਦੀਪ ਪਾਠਕ ਜੀ ਨੂੰ
ਕਿਸੇ ਦੀ ਐਂਟਰੀ ਬੰਦ ਨਹੀਂ ਹੋਈ। ਇਹ ਇਹ ਗੱਲਾਂ ਬੰਦੇ ਉਦੋਂ ਕਰਦੇ ਨੇ ਜਦੋਂ ਉਹਨਾਂ ਕੋਲ ਕੋਈ ਮੁੱਦਾ ਨਾ ਹੋਵੇ। ਜੇ ਕੋਈ ਪੋਲੀਟੀਕਲ ਮੁੱਦਾ ਉਹ ਉਠਾਉਣ, ਇਹ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ। ਸਾਡੀ ਪਾਰਟੀ ਦੇ ਬੰਦੇ ਨੇ। ਪ੍ਰਧਾਨ ਜੀ ਗੱਲ ਕਰ।
ਯੁੱਧ ਨਸ਼ੇ ਪਚਾਸੀ ਸੌ ਐਫ I R ਦਰਜ ਕੀਤੀਆਂ। ਹੁਣ ਸਾਡੀ ਸਰਕਾਰ ਦੇ ਵਿੱਚ ਰਾਜਾ ਵੜਿੰਗ ਕਹਿੰਦੇ ਤਰਤਾਲੀ ਹਜ਼ਾਰ ਐਫ I R ਦਰਜ ਹੋਈਆਂ ਸੀਗੀਆਂ।
ਸੋ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਤੁਸੀਂ ਦੇਖਿਆ ਇਹ ਜਿਹੜਾ ਨਸ਼ਾ ਹੈ, ਇਹ ਦੇਣ ਕਿਹਨਾਂ ਦੀ ਸੀ? ਇਹ ਅਕਾਲੀਆਂ ਤੇ ਕਾਂਗਰਸੀਆਂ ਦੀ ਦੇਣ ਸੀ। ਆ ਮੈਂ ਦੇਖ ਰਿਹਾ ਇਹਨਾਂ ਦਾ ਪ੍ਰਧਾਨ ਸਾਹਿਬ।